ਸਤਿ ਸ਼੍ਰੀ ਅਕਾਲ ਜੀ, Weather By Harpreet ਮੇਰੇ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਅੱਜ 23 ਤੇ ਕੱਲ 24 ਜੁਲਾਈ ਦੇ ਮੌਸਮ ਦੀ ਗੱਲ ਕਰਾਂਗੇ। ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ। ਕੱਲ 22 ਜੁਲਾਈ ਨੂੰ ਵੀ ਟੁੱਟਵੇਂ ਤੌਰ ਤੇ ਕਈ ਖੇਤਰਾਂ ਮੀਂਹ ਜਿਹੜਾ ਦਰਜ ਕੀਤਾ ਹੈ। ਕੁਝ ਖੇਤਰਾਂ ਵਿੱਚ ਕੇਵਲ ਹਲਕੀ ਸੰਘਣੀ ਜਿਹੜੀ ਬੱਦਲਵਾਈ ਦਾ ਦੌਰ ਵੇਖਣ ਨੂੰ ਮਿਲਿਆ। ਕੁਝ ਖੇਤਰਾਂ ਵਿੱਚ ਵਧੀਆ ਜਿਹੜੇ ਝੱਟਾਂ ਲੱਗੀਆਂ ਨੇ, ਖਾਸ ਕਰ ਮੋਗਾ ਦੇ ਕੁਝ ਇਲਾਕੇ, ਮੋਗਾ ਤੋਂ ਲੈ ਕੇ ਬਰਨਾਲਾ, ਲੁਧਿਆਣਾ ਦੇ ਜਾਂ ਬਠਿੰਡਾ ਦੇ ਵਿਚਕਾਰ ਇਲਾਕਿਆਂ ਵਿੱਚ ਕਾਫੀ ਜਿਹੜਾ ਭਰਵਾਂ ਮੀਂਹ, ਯਾਨੀ ਕਿ ਕਾਫੀ ਤਗੜੇ ਝੱਟਾਂ ਲੱਗੀਆਂ ਨੇ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਡੇ ਕਿਸ ਤਰ੍ਹਾਂ ਦਾ ਮੌਸਮ ਸੀ ਕੱਲ। ਤੇ ਕੁਝ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰ ਜਾਂ ਪੱਛਮੀ ਯੂਪੀ ਦੇ ਜਾਂ ਪਹਾੜਾਂ ਦੀ ਸਾਈਡ ਦੇ ਇਲਾਕੇ ਜਾਂ ਦੱਖਣੀ ਆਪਣੇ ਫਾਜ਼ਿਲਕਾ ਹੋ ਗਿਆ, ਅਬੋਹਰ, ਮਲੋਟ ਵਾਲੀ ਸਾਈਡ ਦੇ ਮੁਕਤਸਰ ਦੇ ਕੁਝ ਇਲਾਕੇ ਤੇ ਨਾਲ ਲੱਗਦੇ ਕੁਝ ਗੰਗਾਨਗਰ, ਹਨੂੰਮਾਨਗੜ੍ਹ, ਸੰਗਰੀਆ ਦੇ ਆਸ-ਪਾਸ ਖੇਤਰਾਂ ਵਿੱਚ ਵੀ ਨਿੱਕੀ ਮੋਟੀ ਜਾਂ ਕਿਤੇ ਕਿਤੇ ਵਧੀਆ ਜਿਹੜੇ ਮੀਂਹ ਦੇ ਝੱਟਾਂ ਵੇਖਣ ਨੂੰ ਮਿਲੀਆਂ ਨੇ 22 ਜੁਲਾਈ 2025 ਨੂੰ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਡੇ ਕਿਸ ਤਰ੍ਹਾਂ ਦਾ ਕੱਲ ਮੌਸਮ ਦੀ, ਕਿੱਥੇ ਕਿੱਥੇ ਮੀਂਹ ਦਰਜ ਕੀਤਾ ਗਿਆ। ਤੇ ਅੱਜ 23 ਜੁਲਾਈ ਨੂੰ ਸਭ ਤੋਂ ਪਹਿਲਾਂ ਸਵੇਰ ਦੀਆਂ ਲਾਈਵ ਤੁਹਾਨੂੰ ਸੈਟਲਾਈਟ ਤਸਵੀਰਾਂ ਵਿਖਾਉਣ ਦੀ ਕੋਸ਼ਿਸ਼ ਕਰੀਏ ਤਾਂ ਸੈਟਲਾਈਟ ਤਸਵੀਰਾਂ ਵਿੱਚ ਵੇਖ ਸਕਦੇ ਹੋ ਜਿਹੜਾ ਪਾਕਿਸਤਾਨ ਵਿੱਚ ਇੱਕ ਬੱਦਲਵਾਈ ਬਣੀ ਹੋਈ ਹੈ, ਠੀਕ ਹੈ, ਜੋ ਕਿ ਕ੍ਰਾਸ ਕਰ ਚੁੱਕੀ ਹੈ, ਠੀਕ ਹੈ। ਜਿਹੜੇ ਆਪਣੇ ਪੰਜਾਬ ਦੇ ਬਿਲਕੁਲ ਜਿਹੜੇ ਸਰਹੱਦੀ ਇਲਾਕੇ ਹੋ ਗਏ, ਇਹਨਾਂ ਵਿੱਚ ਕਾਰਵਾਈਆਂ ਚੱਲ ਰਹੀਆਂ, ਯਾਨੀ ਕਿ ਮਾਝਾ ਦੁਆਬਾ ਦੇ ਖੇਤਰ ਹੋ ਗਏ, ਤਰਨਤਾਰਨ ਦੇ ਖੇਤਰ ਹੋ ਗਏ ਜਾਂ ਕੁਛ ਅੰਮ੍ਰਿਤਸਰ ਤੋਂ ਲੈ ਗੁਰਦਾਸਪੁਰ ਦੇ ਇਲਾਕੇ ਆ, ਫਿਰੋਜ਼ਪੁਰ ਦੇ ਉੱਤਰੀ ਭਾਗ ਹੋ ਗਏ, ਮੋਗਾ ਦੇ ਖੇਤਰ ਜਾਂ ਆਪਣੇ ਦੱਖਣੀ ਬਠਿੰਡਾ ਦੇ ਆਸ-ਪਾਸ ਖੇਤਰਾਂ ਵਿੱਚ ਇੱਥੇ ਨਿੱਕੀ ਮੋਟੀ ਕਾਰਵਾਈ ਚੱਲ ਰਹੀ। ਕੁਝ ਖੇਤਰਾਂ 'ਚ ਵਧੀਆ ਜਿਹੜੇ ਮੀਂਹ ਦੇ ਛਰਾਟੇ ਦਰਜ ਕੀਤੇ ਜਾ ਰਹੇ ਨੇ। ਹਰਿਆਣਾ ਦੇ ਬਿਲਕੁਲ ਦੱਖਣੀ ਖੇਤਰ, ਬਾਕੀ ਰਾਜਸਥਾਨ ਦੇ ਵੀ ਦੱਖਣੀ ਖੇਤਰ, ਦਿੱਲੀ ਦੇ ਖੇਤਰਾਂ ਵਿੱਚ, ਕੁਝ ਚੰਡੀਗੜ੍ਹ ਸਾਈਡ ਦੇ ਪੰਜਾਬ ਹਰਿਆਣਾ ਦੇ ਖੇਤਰ ਹੋ ਗਏ, ਕਰਨਾਲ ਦੇ ਖੇਤਰ ਹੋ ਗਏ, ਪੱਛਮੀ ਯੂਪੀ ਦੇ ਕੁਝ ਭਾਗ ਜਾਂ ਪਹਾੜਾਂ ਵਾਲੀ ਸਾਈਡ ਦੇ ਇੱਕ ਦੋ ਖੇਤਰ ਹੋ ਗਏ, ਇੱਥੇ ਕਿਤੇ ਕਿਤੇ ਨਿੱਕੀ ਮੋਟੀ ਜਾਂ ਕਿਤੇ ਕਿਤੇ ਵਧੀਆ ਜਿਹੜੇ ਮੀਂਹ ਦਰਜ ਕੀਤੇ ਜਾ ਰਹੇ ਨੇ। ਕੁਝ ਖੇਤਰ ਹਲਕੇ ਦਰਮਿਆਨੇ, ਕਿਤੇ ਕਿਤੇ ਦਰਮਿਆਨੇ ਤੇਜ਼ ਜਿਹੜੇ ਮੀਂਹ ਦੇ ਝੱਟਾਂ ਵੇਖਣ ਨੂੰ ਮਿਲ ਰਹੀਆਂ ਨੇ। ਤੇ ਇੱਕ ਜਿਹੜਾ ਪਾਕਿਸਤਾਨ ਵਿੱਚ ਸਿਸਟਮ ਬਣਿਆ ਜੋ ਕਿ ਵੇਖ ਸਕਦੇ ਬੱਦਲਵਾਈ ਕਾਫੀ ਸੰਘਣੀ ਤੇ ਹੌਲੀ ਹੌਲੀ ਜਿਹੜੀ ਕ੍ਰਾਸ ਕਰੇਗੀ, ਠੀਕ ਹੈ, ਸਰਹੱਦੀ ਇਲਾਕੇ ਜਿਹੜੇ ਬਾਕੀ ਰਹਿ ਗਏ ਨੇ ਤੇ ਇਹਨਾਂ ਖੇਤਰਾਂ ਵਿੱਚ ਵੀ ਜਿਹੜੇ ਚਾਂਸ ਬਣਦੇ ਦਿਖਾਈ ਦੇ ਰਹੇ ਨੇ। ਯਾਨੀ ਕਿ ਅੱਜ ਜਿਹੜਾ ਮੇਨ ਟਾਰਗੇਟ ਹੋਵੇਗਾ ਜਿਹੜੇ ਪੱਛਮੀ ਸਰਹੱਦੀ ਇਲਾਕੇ ਹੋ ਗਏ ਜਾਂ ਨਾਲ ਲੱਗਦੇ ਕੁਝ ਇਲਾਕੇ ਹੋਰ ਹੋ ਗਏ, ਯਾਨੀ ਕਿ ਅੱਜ ਵੀ ਜਿਹੜੇ ਚਾਂਸ ਹੈਗੇ ਨੇ ਘੱਟੋ ਘੱਟ 40 ਤੋਂ 45% ਖੇਤਰ ਪੰਜਾਬ ਦੇ ਜਾਂ ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਕਈ ਖੇਤਰਾਂ ਵਿੱਚ ਟੁੱਟਵੇਂ ਤੌਰ ਤੇ ਜਿਹੜਾ ਮੀਂਹ ਦਰਜ ਕੀਤਾ ਜਾਵੇਗਾ। ਕੁਝ ਖੇਤਰਾਂ ਵਿੱਚ ਕੇਵਲ ਬੱਦਲਵਾਈ ਵੇਖਣ ਨੂੰ ਮਿਲ ਸਕਦੀ, ਹਲਕੀ ਸੰਘਣੀ, ਕੁਝ ਖੇਤਰਾਂ ਮੀਂਹ ਦੇ ਛਰਾਟੇ ਦਰਜ ਕੀਤੇ ਜਾ ਸਕਦੇ ਨੇ, ਕੁਝ ਖੇਤਰਾਂ ਵਿੱਚ ਹਲਕਾ ਦਰਮਿਆਨਾ ਤੇ ਕਿਤੇ ਕਿਤੇ ਦਰਮਿਆਨੇ ਤੋਂ ਭਾਰੀ ਤੇ ਕੁਝ ਥੋੜ੍ਹੇ ਬਹੁਤੇ ਖੇਤਰਾਂ ਭਾਰੀ ਤੋਂ ਅਤੀ ਜਿਹੜਾ ਭਾਰੀ ਮੀਂਹ ਦਰਜ ਕੀਤਾ ਜਾ ਸਕਦਾ ਹੈ। ਤਾਂ ਸੈਟਲਾਈਟ ਤਸਵੀਰਾਂ ਵਿੱਚ ਰਡਾਰ ਸਿਸਟਮ ਵੇਖ ਸਕਦੇ ਜਿਹੜਾ ਕਿ ਤਰਨਤਾਰਨ ਦੇ ਇਲਾਕਿਆਂ ਵਿੱਚ ਮੀਂਹ ਦੀ ਗਤੀਵਿਧੀਆਂ ਵੇਖਣ ਨੂੰ ਮਿਲ ਰਹੀਆਂ। ਗੁਰਦਾਸਪੁਰ ਤੋਂ ਲੈ ਕੇ ਅੰਮ੍ਰਿਤਸਰ ਦੇ ਇਲਾਕੇ ਹੋ ਗਏ, ਜਲੰਧਰ ਦੇ ਆਸ-ਪਾਸ ਖੇਤਰ ਹੋ ਗਏ ਜਾਂ ਬਠਿੰਡਾ ਤੋਂ ਲੈ ਕੇ ਦੱਖਣੀ ਖੇਤਰ ਹੋ ਗਏ, ਨਾਲ ਲੱਗਦੇ ਪੰਜਾਬ ਦੇ ਹਰਿਆਣਾ, ਪੱਛਮੀ ਯੂਪੀ ਦੇ ਦੱਖਣੀ ਖੇਤਰ ਹਰਿਆਣਾ ਦੇ ਹੋ ਗਏ, ਠੀਕ ਹੈ, ਤੇ ਨਾਲ ਲੱਗਦੇ ਰਾਜਸਥਾਨ ਦੇ ਖੇਤਰ ਹੋ ਗਏ, ਦਿੱਲੀ ਦੇ ਖੇਤਰ ਹੋ ਗਏ, ਪੱਛਮੀ ਯੂਪੀ ਚੰਡੀਗੜ੍ਹ ਸਾਈਡ ਦੇ ਪਹਾੜਾਂ ਦੇ ਨਾਲ ਲੱਗਦੇ ਕੁਝ ਇਲਾਕੇ ਹੋ ਗਏ ਆ, ਪੱਛਮੀ ਸਰਹੱਦੀ ਇਲਾਕੇ ਕਿਤੇ ਕਿਤੇ ਜਿਹੜੀ ਕਾਰਵਾਈਆਂ ਚੱਲ ਰਹੀਆਂ। ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਡੇ ਕਿਸ ਤਰ੍ਹਾਂ ਦਾ ਮੌਸਮ ਹੈ। ਤੇ ਅੱਜ ਤੇ ਕੱਲ੍ਹ, ਠੀਕ ਹੈ, 23 ਤੇ 24 ਜੁਲਾਈ ਨੂੰ ਪੰਜਾਬ ਦੇ ਟੁੱਟਵੇਂ ਤੌਰ ਤੇ ਕਈ ਖੇਤਰਾਂ ਵਿੱਚ ਮੀਂਹ ਜਿਹੜਾ ਦਰਜ ਕੀਤਾ ਜਾਵੇਗਾ, ਭਾਵੇਂ ਸਰਹੱਦੀ ਇਲਾਕੇ ਹੋਣ ਜਾਂ ਪੂਰਬੀ ਖੇਤਰ ਹੋਣ, ਮੱਧ ਕੇਂਦਰ ਹੋਣ ਕਿਸੇ ਵੀ ਇਲਾਕੇ ਵਿੱਚ ਮੀਂਹ ਦੀ ਗਤੀਵਿਧੀਆਂ ਵੇਖਣ ਨੂੰ ਮਿਲ ਸਕਦੀਆਂ। ਜ਼ਿਲ੍ਹੇ ਬਾਰੇ ਆਪਾਂ ਨਹੀਂ ਦੱਸਾਂ ਕਿਉਂਕਿ ਸਿਸਟਮ, ਠੀਕ ਹੈ, ਕਿਸੇ ਵੀ ਇਲਾਕੇ ਵਿੱਚ ਜਿਹੜਾ ਲੱਗ ਸਕਦਾ, ਕਿਸੇ ਵੀ ਇਲਾਕੇ ਨੂੰ ਪ੍ਰਭਾਵਿਤ ਕਰ ਸਕਦਾ, ਭਾਵੇਂ ਫਿਰੋਜ਼ਪੁਰ ਦੇ ਇਲਾਕੇ ਹੋਣ, ਪਰ ਕੁਝ ਕੁ ਇਲਾਕੇ ਰਹਿ ਸਕਦੇ ਨੇ ਮੀਂਹ ਤੋਂ ਵਾਂਝੇ, ਠੀਕ। ਕੁਝ ਖੇਤਰ ਇਹੋ ਜਿਹੇ ਵੀ ਹੋਣਗੇ ਜਿੱਥੇ ਕਿ ਮੀਂਹ ਨਾ ਪਹੁੰਚੇ, ਠੀਕ ਹੈ, ਕੇਵਲ ਬੱਦਲ ਹੀ ਪਹੁੰਚ ਸਕਦੀ, ਹਲਕੀ ਸੰਘਣੀ ਜਾਂ ਕਿਤੇ ਕਿਤੇ ਹੋ ਸਕਦਾ ਕਿਣਮਿਣ ਜਾਂ ਹਲਕੀ ਜਿਹੀ ਬਰਸਾਤ ਵੇਖਣ ਨੂੰ ਮਿਲ ਸਕਦੀ। ਕੁਝ ਖੇਤਰਾਂ ਵਧੀਆ ਜਿਹੜੇ ਮੀਂਹ ਦੇ ਝੱਟਾਂ ਵੇਖਣ ਨੂੰ ਮਿਲ ਸਕਦੀਆਂ। ਅੱਜ ਤੇ ਕੱਲ੍ਹ 2 ਦਿਨਾਂ ਦੇ ਵਿੱਚ ਚਾਂਸ ਰਹਿਣਗੇ। ਤੁਹਾਨੂੰ ਜੋ ਰਡਾਰ ਸਿਸਟਮ ਵਿਖਾਉਣ ਦੀ ਕੋਸ਼ਿਸ਼ ਕਰੀਏ, ਵੇਖ ਸਕਦੇ ਹੋ, ਪੱਛਮੀ ਸਰਹੱਦੀ ਇਲਾਕੇ ਤੋਂ ਲੈ ਕੇ, ਠੀਕ ਹੈ, ਪੰਜਾਬ ਦੇ ਬਹੁਤੇ ਖੇਤਰ, ਯਾਨੀ ਕਿ ਦੱਖਣ ਪੂਰਬੀ ਇਲਾਕੇ ਕੇ ਪੂਰਬੀ ਪਹਾੜਾਂ ਵਾਲੀ ਸਾਈਡ ਦੇ ਇਲਾਕੇ, ਕੁਝ ਇਲਾਕਿਆਂ ਵਿੱਚ ਰੈੱਡ ਵਾਰਨਿੰਗ ਵੀ ਆ ਗਈ। ਕਈ ਖੇਤਰਾਂ ਵਿੱਚ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ ਪੰਜਾਬ ਦੇ ਅੱਜ ਤੇ ਕੱਲ੍ਹ। ਅੱਜ ਹੋ ਸਕਦਾ 40-45%, ਕੱਲ੍ਹ 45 ਤੋਂ 50%, ਯਾਨੀ ਕਿ ਇੱਕ ਵਾਰ ਹੋ ਸਕਦਾ ਅੱਜ ਜਾਂ ਕੱਲ੍ਹ ਕਈ ਖੇਤਰਾਂ 'ਚ ਮੀਂਹ ਦੇ ਆਸਾਰ ਬਣਨਗੇ, ਇੱਕ ਵਾਰ ਹੋ ਸਕਦਾ ਟੁੱਟਵੀਆਂ ਕਾਰਵਾਈਆਂ ਰਹਿ ਸਕਦੇ। ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ ਦੇ ਖੇਤਰਾਂ ਵਿੱਚ ਚਾਂਸ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ ਤੇ ਪੱਛਮੀ ਯੂਪੀ ਹੋ ਗਿਆ, ਦਿੱਲੀ ਦੇ ਖੇਤਰਾਂ ਵਿੱਚ ਜਿਹੜਾ ਮੀਂਹ ਦਰਜ ਕੀਤਾ ਜਾਵੇਗਾ, ਠੀਕ ਹੈ। ਅੱਜ ਤੇ ਕੱਲ੍ਹ ਬਹੁਤੇ ਖੇਤਰਾਂ ਵਿੱਚ ਟੁੱਟਵੇਂ ਤੌਰ ਤੇ ਮੀਂਹ ਦੇ ਜਿਹੜੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਬਾਕੀ ਕੋਈ ਵੀ ਡਾਊਟ, ਕੁਐਰੀ, ਕੋਈ ਵੀ, ਠੀਕ ਹੈ, ਕੁਐਸਚਨ ਹੈ ਤੁਹਾਡਾ, ਤੁਸੀਂ ਆਪਣੇ ਇਲਾਕੇ ਜਾਂ ਜ਼ਿਲ੍ਹੇ, ਪਿੰਡ ਦਾ ਮੌਸਮ ਹਾਲ ਜਾਣਨਾ ਚਾਹੁੰਦੇ ਹੋ ਤਾਂ ਕਮੈਂਟ ਸੈਕਸ਼ਨ ਵਿੱਚ ਪੁੱਛ ਲਿਆ ਕਰੋ, ਮੈਂ ਜ਼ਰੂਰ ਰਿਪਲਾਈ ਦੇਣ ਦੀ ਕੋਸ਼ਿਸ਼ ਕਰਾਂਗਾ। ਤਾਂ ਫਿਲਹਾਲ ਇਹ ਅਪਡੇਟ ਸੀ, ਤਾਂ ਵੀਡੀਓ ਨੂੰ ਅੰਤ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।